ਚਾਰ ਕੁੱਤੇ ਕਤੂਰੇ ਕੱਢੇ ਨੇ ਤੇ ਹੁਣ ਮੁਸ਼ਕ ਆ ਰਹੀ ਹੈ। ਪਤਾ ਲੱਗਿਆ ਕਿ ਇੱਕ ਕੁੱਤਾ ਇੱਥੇ ਹੋਰ ਵੱਡਾ ਕੋਈ ਮਾਰ ਕੇ ਦੱਬਿਆ ਪਿਆ। ਤੁਸੀਂ ਦੇਖੋ ਜਿਹੜੀ ਮੁਸ਼ਕ ਆ ਰਹੀ ਹੈ, ਇਹ ਵਿਚਾਰੇ ਜਿਹੜੇ ਨਾਲ ਰਿਹਾਇਸ਼ੀ ਲੋਕ ਨੇ, ਇਹਨਾਂ ਦਾ ਕੀ ਕਸੂਰ ਹੈ, ਕਿੱਥੇ ਜਾਣਗੇ?
ਦਰਦਨਾਕ ਹਾਲਤ ਹੈ, ਇੰਨੀ ਗੰਦੀ ਨਰਕ ਵਰਗੀ ਜ਼ਿੰਦਗੀ ਜੀ ਰਹੇ ਨੇ ਇੱਥੇ ਦੇ ਲੋਕ, ਜਿਨ੍ਹਾਂ ਨੂੰ ਬਦਬੂ ਆਉਂਦੀ ਆ। ਆਸੇ ਪਾਸੇ ਚਾਰ ਕੁੱਤੇ ਅਸੀਂ ਕੱਢ ਚੁੱਕੇ ਹਾਂ, ਪੰਜਵਾਂ ਇੱਕ ਹੋਰ ਪਿਆ ਹੈਗਾ, ਜਿਸ ਨੂੰ ਹੁਣ ਬੱਚੇ ਚ- ਜਿਹਦੇ ਵਿੱਚ ਕੀੜੇ ਪਏ ਹੋਏ ਨੇ। ਸ਼ਾਮ ਨੂੰ ਬੱਚੇ ਵੀ ਇੱਥੇ ਆਉਂਦੇ ਨੇ ਖੇਲਣ ਔਰ ਲੇਡੀਜ਼ ਵੀ ਆਉਂਦੀਆਂ ਨੇ।
ਜਿਸ ਟਾਈਮ ਬੱਚੇ ਲੰਘ ਕੋਈ ਵੀ ਲੰਘਦਾ ਮੰਦਰ ਜਾਣ ਨੂੰ, ਨੰਗੇ ਪੈਰੀ ਹੁੰਦਾ, ਕੋਈ ਕੁਛ ਹੁੰਦਾ, ਲੇਕਿਨ ਉਰੇ ਗੰਦ ਦਾ ਢੇਰ ਲੱਗਿਆ ਹੋਇਆ। ਇਹਦੇ ਬਾਰੇ ਅਸੀਂ ਪ੍ਰਸ਼ਾਸਨ ਨੂੰ ਕਈ ਵਾਰੀ ਕਿਹਾ।
ਇੱਥੇ ਮਰੇ ਹੋਏ ਕੁੱਤੇ ਸਿੱਟ ਜਾਂਦੇ ਨੇ, ਕੂੜੇ ਸਿੱਟ ਜਾਂਦੇ ਨੇ।
ਐਮਸੀ ਸਾਹਿਬ।
ਅਸੀਂ ਸਫਾਈ ਕਰਾ ਰਹੇ ਹਾਂ, ਪੰਜ ਵਜੇ ਤੱਕ ਸਾਡੀ ਡਿਊਟੀ ਹੁੰਦੀ ਹੈ। ਹੁਣ ਦੇਖੋ ਟਾਈਮ ਕਿੰਨਾ ਹੋ ਗਿਆ, ਹਜੇ ਵੀ ਅਸੀਂ ਸਫਾਈ ਕਰਾ ਰਹੇ ਹਾਂ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਮੈਂ Harpreet Singh Prince, president Voice of Khanna Citizen. ਇਸ ਵਕਤ ਅੱਜ ਅਸੀਂ ਮੁਹੱਲਾ ਮਾਤਾ ਰਾਣੀ ਦੇ ਵਿੱਚ ਸਥਿਤ ਪਾ- ਪਾਰਕ ਦੇ ਵਿੱਚ ਮੌਜੂਦ ਹਾਂ। ਇਹ ਪਾਰਕ ਮਾਤਾ ਰਾਣੀ ਪਾਰਕ ਦੇ ਨਾਂ ਤੇ ਪ੍ਰਸਿੱਧ ਹੈ ਤੇ ਪਾਰਕ ਦੇ ਨਾਲ ਹੀ ਪ੍ਰਾਚੀਨ ਸ਼੍ਰੀ ਮਾਤਾ ਰਾਣੀ ਮੰਦਿਰ ਵੀ ਸਥਿਤ ਹੈ ਤੇ ਇੱਧਰ ਸੀਨੀਅਰ ਸਿਟੀਜ਼ਨ ਹੋਮ ਹੈ ਤੇ ਮੇਰੇ ਪਿੱਛੇ ਰਿਹਾਇਸ਼ੀ ਮਕਾਨ ਨੇ, ਜਿਸ ਵਿੱਚ ਸਾਡਾ ਵੀ ਮਕਾਨ ਹੈ ਤੇ ਪਿਛਲੇ ਪੁਰਾਣੇ ਲੰਬੇ ਸਮੇਂ ਤੋਂ ਇੱਥੇ ਲੋਕ ਰਹਿੰਦੇ ਨੇ। ਕਹਾਣੀ ਇਹ ਹੈ ਕਿ ਇਹ ਜਿਹੜਾ ਪਾਰਕ ਹੈ, ਇਹ ਪਾਰਕ ਨਾ ਹੋ ਕੇ ਇੱਕ ਉਜੜਿਆ ਜਿਹਾ ਸਥਾਨ ਸਾਬਤ ਹੋ ਰਿਹਾ। ਤੁਸੀਂ ਦੇਖਿਆ ਕਿ ਵੱਡੇ ਪੱਧਰ ਦੇ ਉੱਤੇ, ਆ ਦੇਖੋ, ਵੱਡੇ ਪੱਧਰ ਦੇ ਉੱਤੇ ਕੂੜਾ ਇੱਥੇ ਸਿੱਟਿਆ ਪਿਆ ਲੋਕਾਂ ਨੇ। ਕੂੜੇ ਦੇ ਵਿੱਚ ਦਰਖਤਾਂ ਦੇ ਪੱਤੇ ਵੀ ਨੇ, ਉਹ ਮਲਬਾ ਵੀ ਹੈ, ਉਹ ਪਾਈਪਾਂ ਨੇ, ਉਹ ਗੱਦੇ ਕੋਈ ਸਿੱਟ ਕੇ ਗਿਆ ਹੋਇਆ, ਬੋਤਲਾਂ ਨੇ, ਗੰਦੇ ਲਿਫਾਫੇ ਨੇ। ਈਵਨ ਕਿ ਇੱਥੇ ਜਿਹੜੀ ਟੀਮ ਪੁੱਜੀ ਹੈ, ਸਾਡੇ ਸਫਾਈ ਮੇਟ ਲੰਬੜਦਾਰਨੀ ਸ਼੍ਰੀਮਤੀ ਰਾਣੋ ਦੇਵ ਜੀ ਦੀ ਰਾਣੋ ਦੇਵੀ ਜੀ ਦੀ ਅਗਵਾਈ ਦੇ ਵਿੱਚ, ਇਹਨਾਂ ਦੀ ਹਾਜ਼ਰੀ ਦੇ ਵਿੱਚ ਇੱਥੋਂ ਚਾਰ ਕੁੱਤੇ ਕਤੂਰੇ ਕੱਢੇ ਨੇ ਤੇ ਹੁਣ ਮੁਸ਼ਕ ਆ ਰਹੀ ਹੈ। ਪਤਾ ਲੱਗਿਆ ਕਿ ਇੱਕ ਕੁੱਤਾ ਇੱਥੇ ਹੋਰ ਵੱਡਾ ਕੋਈ ਮਾਰ ਕੇ ਦੱਬਿਆ ਪਿਆ। ਤੁਸੀਂ ਦੇਖੋ ਜਿਹੜੀ ਮੁਸ਼ਕ ਆ ਰਹੀ ਹੈ, ਇਹ ਵਿਚਾਰੇ ਜਿਹੜੇ ਨਾਲ ਰਿਹਾਇਸ਼ੀ ਲੋਕ ਨੇ, ਇਹਨਾਂ ਦਾ ਕੀ ਕਸੂਰ ਹੈ, ਕਿੱਥੇ ਜਾਣਗੇ? ਇਹ ਦੁਰਗੰਧ ਇੰਨੀ ਹੈ, ਇਹ ਕਿਸ ਦੀ ਜ਼ਿੰਮੇਵਾਰੀ ਹੈ? ਇਹ ਪਾਰਕ ਜਿਹੜਾ ਹੈਗਾ ਹੁਣ ਖੰਡਰ ਦਾ ਰੂਪ ਧਾਰਨ ਕਰ ਰਿਹਾ। ਪਿਛਲੇ ਕਈ ਸਾਲਾਂ ਤੋਂ ਪਾਰਕ ਦੀ ਡਿਵੈਲਪਮੈਂਟ ਉੱਤੇ ਕਿੰਨੇ ਕਿੰਨੇ ਪੈਸੇ ਆਏ, ਕੀ ਲੱਗੇ ਨੇ, ਸਾਨੂੰ ਨਹੀਂ ਸਮਝ ਆਉਂਦੀ। ਪਾਰਕ ਦੇ ਹਾਲਾਤ ਨੇ ਕਿ ਆਹ ਮਕਾਨਾਂ ਦੀਆਂ ਕੰਧਾਂ ਦੇ ਨਾਲ, ਆਹ ਪਿੱਛੇ ਜਿਹੜੀ ਟਰੈਕ ਦੇ ਨਾਲ ਜਗ੍ਹਾ ਕੱਚੀ ਹੈ, ਚੂਹਿਆਂ ਨੇ ਆਪਣੀਆਂ ਬਸਤੀਆਂ ਬਣਾਈਆਂ ਹੋਈਆਂ ਨੇ, ਵੱਡੇ ਵੱਡੇ ਉਹ ਬਣਾਏ ਹੋਏ ਨੇ ਘੁਰਨੇ। ਤੇ ਦੇਖੋ ਤੁਸੀਂ, ਦੇਖ ਕੇ ਤਰਸ ਆਉਂਦਾ ਹੈ, ਅਸੀਂ ਕਿਸ ਸਮਾਜ ਵਿੱਚ ਰਹਿ ਰਹੇ ਹਾਂ, ਕਿੱਥੇ ਰਹਿ ਰਹੇ ਹਾਂ, ਕੀ ਇਹ ਰਹਿਣ ਦੇ ਹਾਲਾਤ ਨੇ, ਕਿਵੇਂ ਆਲੇ ਦੁਆਲੇ ਮਕਾਨਾਂ ਵਾਲੇ ਲੋਕ ਜਿਹੜੇ ਨੇ ਉਹ ਰਹਿੰਦੇ ਨੇ। ਤੇ ਸਭ ਤੋਂ ਵੱਡੀ ਗੱਲ ਇਹ ਕਿ ਜਿਹੜੇ ਲੋਕ ਇੱਥੇ ਸੈਰ ਕਰਨ ਆਉਂਦੇ ਨੇ, ਟਰੈਕ ਦੇ ਨਾਲ ਨਾਲ ਕੂੜਾ ਪਿਆ, ਲੋਕ ਕੂੜਾ ਸਿੱਟ ਜਾਂਦੇ ਨੇ ਆਪਣੀ ਜ਼ਿੰਮੇਵਾਰੀ ਛੱਡ ਕੇ।
ਲੈ ਮੈਨੂੰ ਬਣਾ ਦੇ।
ਆਪਣੀ ਜ਼ਿੰਮੇਵਾਰੀ ਦਾ ਲੋਕਾਂ ਨੂੰ ਅਹਿਸਾਸ ਨਹੀਂ, ਜਿਹੜੇ ਰਾਤ ਬਰਾਤੀ ਇੱਥੇ ਕੂੜਾ ਸਿੱਟ ਜਾਂਦੇ ਨੇ। ਤੇ ਇਸ ਕਿਉਂਕਿ ਸਫਾਈ ਦੀ ਗੱਲ ਕਰਦੇ ਹਾਂ, ਸਫਾਈ ਕਰਮਚਾਰੀ ਤਾਂ ਪਿਛਲੀ ਵਾਰ ਚਾਰ ਨਵੰਬਰ ਨੂੰ ਅਸੀਂ ਮੁੱਦਾ ਚੱਕਿਆ ਸੀ। ਚਾਰ ਨਵੰਬਰ ਨੂੰ ਡਿਊਟੀ ਤੋਂ ਬਾਅਦ ਪੰਜ ਵਜੇ ਡਿਊਟੀ ਖਤਮ ਹੋ ਜਾਂਦੀ ਹੈ ਤਾਂ ਸ਼ਾਮ ਨੂੰ ਇਹ ਸਫਾਈ ਕਰਮਚਾਰੀ ਟਰਾਲੀਆਂ ਲੈ ਕੇ ਆਏ। ਮੈਨੂੰ ਅਜੇ ਤੱਕ ਯਾਦ ਆ, ਮੈਂ ਈਓ ਸਾਹਿਬ ਦੇ ਧਿਆਨ 'ਚ ਵੀ ਗੱਲ ਲਿਆਂਦੀ ਸੀ, ਇਹ ਦੇਰ ਸ਼ਾਮ ਤੱਕ ਵਿਚਾਰੇ ਟਰਾਲੀਆਂ 'ਚ ਕੂੜਾ ਲੱਦ ਕੇ ਲੈ ਕੇ ਗਏ। ਤੇ ਅੱਜ ਵੀ ਦੇਖੋ ਛੇ ਵੱਜ ਕੇ ਸਤਾਰਾਂ ਮਿੰਟ ਹੋ ਚੁੱਕੇ ਨੇ ਸ਼ਾਮ ਦੇ। ਡਿਊਟੀ ਹਾਲਾਂਕਿ ਮੇਰੇ ਖਿਆਲ ਦੇ ਮੁਤਾਬਕ ਪੰਜ ਵਜੇ ਖਤਮ ਹੋ ਜਾਂਦੀ ਹੋਣੀ ਹੈ, ਪਰ ਮੈਂ ਧੰਨਵਾਦੀ ਹਾਂ ਸਾਡੀ ਸਤਿਕਾਰਯੋਗ ਬੀਬੀ ਰਾਣੋ ਦੇਵੀ, ਸਫਾਈ ਮੇਟ ਲੰਬੜਦਾਰਨੀ ਵੀ ਕਹਿੰਦੇ ਆ, ਇਹਨਾਂ ਦੇ ਨਾਲ ਜਿਹੜੀ ਟੀਮ ਆਈ ਹੈ ਉਹਦੇ ਵਿੱਚ ਲਾਡੀ ਜੀ ਵੀ ਨੇ, ਅਜੇ ਜੀ ਵੀ ਨੇ, ਰਜਤ ਜੀ ਵੀ ਨੇ, ਰਵੀ ਜੀ ਵੀ ਨੇ, ਕ੍ਰਿਸ਼ਨ ਕੁਮਾਰ ਜੀ ਨੇ, ਔਰ ਜਿਹੜੇ ਜਿਹੜੇ ਬੰਦੇ ਆਏ ਨੇ। ਇੰਨੀ ਵੱਡੇ ਪੱਧਰ ਤੇ ਟਰਾਲੀ ਦੇਖੋ ਤੁਸੀਂ ਪਿੱਛੇ ਆ ਕੂੜੇ ਦੀ ਭਰ ਕੇ ਕਵਰ ਕੀਤੀ ਹੈ, ਤਾਂ ਅਜੇ ਵੀ ਇੱਕ ਟਰਾਲੀ ਤੋਂ ਉੱਪਰ ਦਾ ਕੂੜਾ ਪਾਰਕ ਦੇ ਵਿੱਚ ਪਿਆ ਸਾਈਡਾਂ ਤੇ। ਇਸ ਦੀ ਸਫਾਈ ਦੀ ਜ਼ਿੰਮੇਵਾਰੀ ਕਿਹਦੀ ਹੈ? ਇਹ ਨਗਰ ਕੌਂਸਲ ਦੀ ਹੈ, ਸਥਾਨਕ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ। ਸਵੱਛ ਭਾਰਤ ਸਕੀਮ ਦੇ ਤਹਿਤ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਨੇ ਕਿੰਨੀ ਵਾਰ ਉਦਘਾਟਨ ਕੀਤਾ। ਹਰ ਵਾਰ ਗਾਂਧੀ ਜਯੰਤੀ ਦੇ ਉੱਤੇ ਦੋ ਅਕਤੂਬਰ ਨੂੰ ਸਵੱਛ ਭਾਰਤ ਯੋਜਨਾ ਦਾ ਉਦਘਾਟਨ ਕੀਤਾ ਜਾਂਦਾ, ਪਰੰਤੂ ਉਦਘਾਟਨ ਜਿਹੜਾ ਇਹ ਸਿਰਫ ਖਾਨਾ ਪੂਰਤੀ ਬਣ ਕੇ ਰਹਿ ਗਿਆ। ਇਹ ਪਾਰਕਾਂ ਦੇ ਵਿੱਚ ਲੋਕ ਆਪਣੀ ਨਰੋਈ ਸਿਹਤ ਵਾਸਤੇ ਸੈਰ ਕਰਨ ਆਉਂਦੇ ਨੇ, ਬੱਚੇ ਖੇਡਣ ਆਉਂਦੇ ਨੇ, ਪਰੰਤੂ ਜਿਹੜੀ ਪਾਰਕ ਦੀ ਹਾਲਤ ਹੈ ਉਹ ਤਰਸਯੋਗ ਬਣੀ ਹੋਈ ਹੈ। ਮੈਂ ਹਰਪ੍ਰੀਤ ਸਿੰਘ ਪ੍ਰਿੰਸ, ਇੱਥੇ ਬੀਬੀ ਅੰਜੂ ਰਾਣੀ ਜੋ ਆਮ ਆਦਮੀ ਪਾਰਟੀ ਦੇ ਆਗੂ ਨੇ, ਅਨੀਤਾ ਵਰਮਾ ਜੀ, ਪ੍ਰਸ਼ਾਂਤ ਜਾਂਗ ਜੀ ਤੇ ਸ੍ਰੀ ਸਾਡੇ ਇਲਾਕੇ ਦੇ ਵਾਸੀ ਪ੍ਰਦੀਪ ਗੋਇਲ ਜੀ ਜੋ ਪ੍ਰਾਪਰਟੀ ਐਡਵਾਈਜ਼ਰ ਨੇ, ਇਹ ਵੀ ਸਮੇਂ-ਸਮੇਂ ਉੱਤੇ ਦਾਸ ਹਰਪ੍ਰੀਤ ਸਿੰਘ ਪ੍ਰਿੰਸ ਦਾ ਸਾਥ ਦਿੰਦੇ ਨੇ। ਮੈਂ ਧੰਨਵਾਦੀ ਹਾਂ, ਇਹ ਪੁੱਜੇ ਨੇ ਮੇਰਾ ਸਾਥ ਦੇਣ ਲਈ। ਤੇ ਬਾਕੀ ਮੇਰੀ ਬੇਨਤੀ ਹੈ ਪ੍ਰਸ਼ਾਸਨ ਨੂੰ, ਕਿਰਪਾ ਕਰਕੇ ਇਸ ਪਾਰਟ ਇਸ ਪਾਰਕ ਦਾ ਬਹੁਤ ਵਧੀਆ ਪੱਧਰ ਤੇ ਨਿਰਮਾਣ ਹੋਣਾ ਚਾਹੀਦਾ ਹੈ। ਇਸ ਪਾਰਕ ਦਾ ਧਿਆਨ ਰੱਖਿਆ ਜਾਵੇ, ਸਫਾਈ ਪ੍ਰਬੰਧਾਂ ਦਾ ਧਿਆਨ ਰੱਖਿਆ ਜਾਵੇ। ਇੱਥੇ ਲਾਈਟ ਜਿਹੜੀ ਆ ਯਕੀਨੀ ਹੋਣੀ ਚਾਹੀਦੀ ਹੈ। ਇੱਥੇ ਜਿਹੜੀ ਪ੍ਰਧਾਨ ਮੰਤਰੀ ਸਵੱਛ ਭਾਰਤ ਯੋਜਨਾ ਦੇ ਤਹਿਤ ਉਹ ਜਿਹੜੀ ਟੋਇਲਟ ਬਣਾਈ ਹੋਈ ਹੈ, ਉਹਦੀ ਹਾਲਤ ਵੀ ਤੁਹਾਨੂੰ ਦਿਖਾਵਾਂਗੇ। ਉਹਦੀ ਹਾਲਤ ਬੜੀ ਤਰਸਯੋਗ ਹੈ। ਟੈਂਕੀ ਪਾਣੀ ਦੀ ਨਾਲ ਲੱਗੀ ਹੋਈ ਹੈ, ਦਰਵਾਜ਼ਾ ਖੁੱਲ੍ਹਿਆ ਨਹੀਂ, ਟੁੱਟਿਆ ਪਿਆ, ਗੰਦਗੀ ਦਾ ਪਸਾਰਾ ਹੈ। ਤੇ ਮੈਨੂੰ ਹੈਰਾਨੀ ਹੈ ਇੱਥੇ ਕਿਵੇਂ ਮਾਹੌਲ ਸਿਰਜਿਆ ਜਾ ਰਿਹਾ ਕਿ ਇੱਥੇ ਰਾਤ ਨੂੰ ਅੱਠ ਵਜੇ ਤੋਂ ਬਾਅਦ ਬੱਚੇ, ਬੱਚੀਆਂ, ਲੜਕੀਆਂ ਦਾ ਆਉਣਾ ਬਹੁਤ ਮੁਸ਼ਕਲ ਹੈ। ਇਹਨਾਂ ਸ਼ਬਦਾਂ ਦੇ ਨਾਲ ਮੈਂ ਮਾਫੀ ਚਾਹੁੰਦਾ, ਕਿਉਂਕਿ ਸ਼ਨੀਵਾਰ ਨੂੰ ਇੱਥੇ ਫੇਰ ਮੁਹਿੰਮ ਹੋ ਸਕਦਾ ਸਾਨੂੰ ਚਲਾਉਣੀ ਪਵੇ ਜਾਂ ਸੋਮਵਾਰ ਨੂੰ ਚਲਾਉਣੀ ਪਵੇ, ਪਰੰਤੂ ਮੈਂ ਰ- ਦੁਬਾਰਾ ਇੱਕ ਵਾਰ ਫੇਰ ਸਫਾਈ ਮੇਟ ਲੰਬੜਦਾਰਨੀ ਰਾਣੋ ਦੇਵੀ ਜੀ ਦਾ, ਅਜੇ ਕੁਮਾਰ ਜੀ ਦਾ, ਲਾਡੀ ਜੀ ਦਾ, ਰਜੇ ਜੀ ਦਾ, ਕ੍ਰਿਸ਼ਨ ਕੁਮਾਰ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਬੜੀ ਹਿੰਮਤ ਦੇ ਨਾਲ ਬੜੇ ਇਸ ਮ- ਮੁਸ਼ਕਲ ਹਾਲਾਤ ਦੇ ਵਿੱਚ ਸਾਨੂੰ ਇਸ ਗੰਦਗੀ ਤੋਂ ਛੁਟਕਾਰਾ ਦਿਵਾਉਣ ਲਈ ਆਪਣਾ ਆਪਣੀ ਡਿਊਟੀ ਜਿਹੜੀ ਹੈ ਤਨਦੇਹੀ ਨਾਲ ਨਿਭਾਈ ਹੈ।
ਜੋ ਸਾਡੇ ਇੱਕ ਵਾਰ ਆ ਕਹੇ ਤੋਂ ਆ ਗਏ ਨੇ।
ਮੈਂ ਵੌਇਸ ਆਫ Khanna ਸਿਟੀਜ਼ਨ ਦਾ ਪ੍ਰਧਾਨ ਹੋਣ ਦੇ ਨਾਤੇ, ਇੱਕ ਸੋਸ਼ਲ ਵਰਕਰ ਹੋਣ ਦੇ ਨਾਤੇ ਆਪਣੀ ਜ਼ਿੰਮੇਵਾਰੀ ਸਮਝ ਕੇ ਇਹਨਾਂ ਨੂੰ ਸਮੇਂ-ਸਮੇਂ ਤੇ ਸੱਦਾ ਦੇਣਾ, ਇਹ ਇੱਥੇ ਪਹੁੰਚਦੇ ਨੇ ਤਾਂ ਕਿ ਮੇਰੇ ਵਾਰਡ ਦੇ ਲੋਕ, ਮੇਰੇ ਇਲਾਕੇ ਦੇ ਲੋਕ ਦੁਖੀ ਨਾ ਹੋਣ, ਬੱਚੇ ਬਿਨਾਂ ਕਿਸੇ ਡਰ ਭੈ ਦੇ ਇੱਥੇ ਆ ਕੇ ਸੈਰ ਕਰ ਸਕਣ। ਇਸ ਲਈ ਆਉਂਦੇ ਦਿਨਾਂ ਦੇ ਵਿੱਚ ਮੈਂ ਮੁੱਦਾ ਫੇਰ ਉਠਾਉਣਾ ਹੈ ਤੇ ਇੱਥੇ ਲਾਈਟ ਦੀ, ਰੋਸ਼ਨੀ ਦੀ ਪੂਰੀ ਜਿਹੜੀ ਹੈਗੀ ਆ ਬੰਦੋਬਸਤ ਕਰਨਾ ਹੈ।
ਮਾਲੀ ਵੀ ਮਾਲੀ
ਇੱਕ ਬੈਂਚ ਜ਼ਰੂਰ ਹੈ, ਉਹ ਬੈਂਚ ਵੀ ਤੋੜਿਆ ਪਿਆ ਕੁਝ ਗੈਰ ਸਮਾਜੀ ਅਨਸਰਾਂ ਨੇ। ਤੇ ਇੱਥੇ ਮਾਲੀ ਜਿਹੜਾ ਹੈਗਾ, ਉਹਦੀ ਵੀ ਡਿਊਟੀ ਪੂਰਨ ਤੌਰ ਤੇ, ਯਕੀਨੀ ਤੌਰ ਤੇ ਉਹਦੀ ਡਿਊਟੀ ਇੱਥੇ ਹੋਣੀ ਚਾਹੀਦੀ ਹੈ ਤਾਂ ਕਿ ਉਹ ਪਾਰਕ ਦਾ ਧਿਆਨ ਰੱਖੇ, ਰਾਤ ਨੂੰ ਸਹੀ ਸਮੇਂ ਉੱਤੇ ਲੋਕ ਲਗਾਵੇ। ਧੰਨਵਾਦ ਜੀ।
ਇੱਥੇ ਮਾਤਾ ਰਾਣੀ ਪਾਰਕ ਦੇ ਵਿੱਚ ਅ, ਸਾਡੇ ਨਾਲ ਹਰਪ੍ਰੀਤ ਅ, ਪ੍ਰਿੰਸ ਵੀਰ ਜੀ ਇੱਥੇ ਸਾਡੇ ਕੋਲ ਆਏ ਨੇ। ਇਹਨਾਂ ਨੇ ਮਤਲਬ ਕਿ ਪੂਰੀ ਸਫਾਈ ਕਰਵਾਈ ਹੈ ਔਰ ਮੈਡਮ ਕਿਆ ਨਾਮ ਹੈ? ਰਾਣੋ। ਰਾਣੋ ਮੈਡਮ ਨੇ, ਇਹਨਾਂ ਨੇ ਪੂਰਾ ਟਾਈਮ ਦਿੱਤਾ। ਇਹਨਾਂ ਦਾ ਸਾਰੇ ਕ- ਸਾਥੀ ਨੇ ਜਿਹੜੇ, ਇਹਨਾਂ ਨੇ ਬਹੁਤ ਜ਼ਿਆਦਾ ਕੂੜਾ ਚੁੱਕਿਆ ਉੱਥੋਂ। ਇਸ ਜਗ੍ਹਾ ਤੋਂ ਇੰਨੀ ਦਰਦਨਾਕ ਹਾਲਤ ਹੈ, ਇੰਨੀ ਗੰਦੀ ਨਰਕ ਵਰਗੀ ਜ਼ਿੰਦਗੀ ਜੀ ਰਹੇ ਨੇ ਇੱਥੇ ਦੇ ਲੋਕ, ਜਿਨ੍ਹਾਂ ਨੂੰ ਬਦਬੂ ਆਉਂਦੀ ਆ। ਆਸੇ ਪਾਸੇ ਚਾਰ ਕੁੱਤੇ ਅਸੀਂ ਕੱਢ ਚੁੱਕੇ ਹਾਂ, ਪੰਜਵਾਂ ਇੱਕ ਹੋਰ ਪਿਆ ਹੈਗਾ ਜਿਸ ਨੂੰ ਹੁਣ ਬੱਚੇ ਚ- ਜਿਹਦੇ ਵਿੱਚ ਕੀੜੇ ਪਏ ਹੋਏ ਨੇ। ਸ਼ਾਮ ਨੂੰ ਬੱਚੇ ਵੀ ਇੱਥੇ ਆਉਂਦੇ ਨੇ ਖੇਲਣ ਔਰ ਲੇਡੀਜ਼ ਵੀ ਆਉਂਦੀਆਂ ਨੇ ਔਰ ਹਰ ਰੋਜ਼ ਮੇਰੇ ਕੋਲ ਰ- ਘਰ ਜਾਂਦੀਆਂ ਨੇ ਕਿ ਸਾਡੇ ਇੱਥੇ ਪਾਰਕ ਦੇ ਵਿੱਚ ਸਫਾਈ ਕਰਵਾਓ। ਹੁਣ ਅਸੀਂ ਸਫਾਈ ਕਰਵਾ ਰਹੇ ਹਾਂ ਔਰ ਅਸੀਂ ਇਹ ਚਾਹੁੰਦੇ ਹਾਂ ਕਿ ਇੱਥੇ ਇੱਕ ਮਾਲੀ ਵੀ ਦਿੱਤਾ ਜਾਵੇ, ਜੋ ਇੱਥੇ ਥੋੜ੍ਹਾ ਜਿਹਾ ਪਾਣੀ ਪਾਣੀ ਦੀ ਜ਼ਰੂਰਤ ਹੈ। ਬਹੁਤ ਪੇੜ ਪੌਦੇ ਜਿਹੜੇ ਸੁੱਕੇ ਪਏ ਨੇ, ਬਿਲਕੁਲ ਹੀ ਡਰਾਈ ਹੋਏ ਪਏ ਨੇ ਤੇ ਇਹਨਾਂ ਨੂੰ ਪਾਣੀ ਦੀ ਜ਼ਰੂਰਤ ਹੈ ਔਰ ਸਾਨੂੰ ਇੱਕ ਮਾਲੀ ਚਾਹੀਦਾ ਹੈ ਜੋ ਇੱਥੇ ਪੌਦੇ ਲਗਾ ਸਕੇ।
ਤੁਹਾਡਾ ਨਾਮ ਜੀ?
ਅਨੀਤਾ ਵਰਮਾ। ਫੜਾ ਦੇ ਪਰਸ, ਕੋਈ ਨਹੀਂ, ਤੁਸੀਂ ਜਾਣਾ ਹੋਵੇ।
ਜੀ, ਮੈਂ ਪ੍ਰਦੀਪ ਗੋਇਲ, Khanna ਸ਼ਹਿਰ ਨਿਵਾਸੀਆਂ ਦਾ ਰਹਿਣ ਵਾਲਾ। ਮੈਂ ਪ੍ਰਿੰਸ ਵੀਰ ਜੀ ਦਾ thank you ਕਰ ਰਿਹਾ ਕਿਉਂਕਿ ਜਿਹੜੀ ਇਹ ਸਫਾਈ ਅਭਿਆਨ ਚਲਵਾ ਰਹੇ ਹਾਂ, ਮਾਤਾ ਰਾਣੀ ਪਾਰਕ ਦੇ ਵਿੱਚ ਕਰਵਾਈ ਹੈ। ਮੈਂ ਮੈਡਮ ਆਏ ਆ ਰਾਣੋ ਜੀ ਤੇ ਅਜੇ ਕੁਮਾਰ ਜੀ ਟਰਾਲੀ ਲੈ ਕੇ ਆਏ ਆ, ਇਹ ਉਰੇ ਕੂੜਾ ਚੁਕਾ ਰਹੇ ਆ। ਇਹ ਜਿਹੜਾ ਮਾਤਾ ਰਾਣੀ ਮੰਦਿਰ ਹੈ, ਇਹ ਬਹੁਤ ਪੁਰਾਣਾ ਮੰਦਿਰ ਹੈ ਜੀ। ਇੱਥੇ ਜਿਸ ਟਾਈਮ ਬੱਚੇ ਲੰਘ, ਕੋਈ ਵੀ ਲੰਘਦਾ ਮੰਦਿਰ ਜਾਣ ਨੂੰ, ਨੰਗੇ ਪੈਰੀ ਹੁੰਦਾ, ਕੋਈ ਕੁਛ ਹੁੰਦਾ, ਲੇਕਿਨ ਉਰੇ ਗੰਦ ਦਾ ਢੇਰ ਲੱਗਿਆ ਹੋਇਆ। ਇਹਦੇ ਬਾਰੇ ਅਸੀਂ ਪ੍ਰਸ਼ਾਸਨ ਨੂੰ ਕਈ ਵਾਰੀ ਕਿਹਾ, ਐਮਸੀ ਸਾਹਿਬ ਨੂੰ ਵੀ ਕਿਹਾ, ਦੇਵਗਨ ਨੂੰ, ਤੇ ਬਾਕੀ ਹੋਰ ਕ- ਉੱਥੇ ਕਮੇਟੀ 'ਚ ਵੀ ਕਿਹਾ, ਕੋਈ ਸੁਣਵਾਈ ਨਹੀਂ ਹੋ ਰਹੀ ਹੈ। ਪ੍ਰਿੰਸ ਵੀਰ ਜੀ ਆਪਣੇ ਕਰ ਰਹੇ ਆ ਹਿੰਮਤ, ਉਹਦੇ ਨਾਲ ਇਹ ਜਿਹੜਾ ਵੀ ਹੈ ਰਲ ਮਿਲ ਕੇ ਆਫ ਡਿਊਟੀ ਹੋਣ ਦੇ ਬਾਵਜੂਦ ਵੀ ਤਦ ਵੀ ਫਿਰ ਸਫਾਈ ਅਭਿਆਨ ਚੱਲ ਰਿਹਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੂੰ ਅੱਗੇ ਵੀ ਵਧੀਆ ਕੰਮ ਕੀਤਾ।
ਛੇ ਵਜੇ ਇੰਨੀ ਗਰਮੀ ਦੇ ਵਿੱਚ ਸਾਡੇ ਨਾਲ ਖੜੇ ਨੇ।
ਤੇ ਉਰੇ ਮਾਰਕ ਪਾਰਕ ਦੇ ਵਿੱਚ ਮਾਲੀ ਵੀ ਬਹੁਤ ਜ਼ਰੂਰੀ ਹੈ, ਲੇਕਿਨ ਮਾਲੀ ਉਰੇ ਹੈ ਨਹੀਂ।
ਮਾਲੀ ਦਾ ਉਰੇ ਕਮਰਾ ਵੀ ਹੈਗਾ, ਲੇਕਿਨ ਉਹਨੂੰ ਕਮਰਾ ਨਹੀਂ ਦਿੱਤਾ ਹੋਇਆ, ਹੋਰ ਕਿਸੇ ਹੋਰਾਂ ਨੂੰ ਦਿੱਤੇ ਹੋਏ ਆ ਮਾਲੀ। ਇਹ ਦੇਖੋ, ਪੁਰਾਣਾ ਪਾਰਕ ਹੈ, ਇੱਥੇ ਪਾਰਕ ਦੇ ਵਿੱਚ ਮਾਲੀ ਹੋਣਾ ਬਹੁਤ ਜ਼ਰੂਰੀ ਹੈ। ਪਾਣੀ ਦਾ ਦੇਖੋ ਉਰੇ ਹਾਲ ਕੀ ਹੈ, ਬੂਟੇ ਉਰੇ ਸੁੱਕ ਰਹੇ ਆ, ਗੰਦ ਉਰੇ ਪਿਆ ਹੋਇਆ, ਰੇਹੜੀਆਂ ਕੂੜੇ ਦੀਆਂ ਉਰੇ ਖੜੀਆਂ। ਸਾਹਮਣੇ ਦੇਖੋ, ਪਿੱਛੇ ਬੱਚੇ ਖੇਡ ਰਹੇ ਆ ਤੇ ਉਰੇ ਲੋਕ ਸੈਰ ਕਰਦੇ ਆ, ਕਿਸੇ ਨੂੰ ਕੋਈ ਉਹ ਨਹੀਂ ਹੈ ਸਹੂਲਤ। ਇਸ ਕਰਕੇ ਇਹਨੂੰ ਕੀਤਾ ਜਾਵੇ।
ਹਾਂਜੀ, ਮੈਂ ਰਾਣੋ ਬੀਬੀ, ਵਾਰਡ ਨੰਬਰ ਇੱਕੀ ਦੀ ਲੰਬੜਦਾਰਨੀ ਹੈ ਜੀ, ਸੀਨੀਅਰ ਹੈ ਇਹਨਾਂ ਦੇ ਮੁਲਾਜ਼ਮਾਂ ਦੀ। ਪ੍ਰਿੰਸ ਵੀਰ ਜੀ ਨੇ ਸਾਨੂੰ ਪਹਿਲਾਂ ਵੀ ਬੁਲਾਇਆ ਸੀ, ਆਗੂ ਨੇ ਇਸ ਇਹਦੇ, ਇਹਨਾਂ ਨੇ ਸਾਨੂੰ ਅੱਗੇ ਵੀ ਬੁਲਾ ਕੇ ਤੇ ਸਫਾਈ ਕਰਾਈ ਹੈ। ਹੁਣ ਵੀ ਹਾਜ਼ਰ ਨੇ, ਸਾਡੇ ਕੋਲ ਖੜੇ ਨੇ। ਲੋਕ ਇੱਥੇ ਮਰੇ ਹੋਏ ਕੁੱਤੇ ਸੁੱਟ ਜਾਂਦੇ ਨੇ, ਕੂੜੇ ਸੁੱਟ ਜਾਂਦੇ ਨੇ। ਅਸੀਂ ਸਫਾਈ ਕਰਾ ਰਹੇ ਹਾਂ, ਪੰਜ ਵਜੇ ਤੱਕ ਸਾਡੀ ਡਿਊਟੀ ਹੁੰਦੀ ਹੈ। ਹੁਣ ਦੇਖੋ ਟਾਈਮ ਕਿੰਨਾ ਹੋ ਗਿਆ, ਹਜੇ ਵੀ ਅਸੀਂ ਸਫਾਈ ਕਰਾ ਰਹੇ ਹਾਂ। ਪ੍ਰਿੰਸ ਵੀਰ ਜੀ ਵੀ ਸਾਡੇ ਨਾਲ ਖੜੇ ਨੇ। ਤੁਹਾਡਾ ਨਾਂ ਕੀ ਵੀਰ ਜੀ?
ਪ੍ਰਦੀਪ।
ਪ੍ਰਦੀਪ ਵੀਰ ਜੀ ਵੀ ਨਾਲ ਖੜੇ ਆ, ਪ੍ਰਸ਼ਾਂਤ ਵੀਰ ਜੀ ਵੀ ਖੜੇ ਆ। ਇਸ ਟਾਈਮ ਸਾਰੇ ਇੱਥੇ ਹਾਜ਼ਰ ਨੇ ਜਿਹੜੇ ਨਾਲ ਪ੍ਰਿੰਸ ਵੀਰ ਜੀ ਦੇ ਕੋਠੀ ਨਾਲ ਆ ਬਿਲਕੁਲ। ਇਹਨਾਂ ਨੇ ਦੇਖੋ ਕਿੰਨੀ ਸਮੈਲ ਆਉਂਦੀ ਹੈ। ਇੱਥੇ ਚਾਰ ਕੁੱਤੇ ਮਰੇ ਹੋਏ ਨੇ, ਲੋਕੀ ਸੁੱਟ ਕੇ ਗਏ ਹੋਏ ਨੇ, ਕੂੜਾ ਵੀ ਇੱਕ ਸੁੱਟ ਕੇ ਗਏ ਨੇ, ਰਜਾਈਆਂ ਬਿਸਤਰੇ ਸੁੱਟ ਕੇ ਗਏ ਹੋਏ ਨੇ। ਇੱਥੇ ਮ- ਇਹਦਾ ਇਸ ਪਾਰਕ ਦਾ ਕੋਈ ਸੁਧਾਰ ਨਹੀਂ ਹੈਗਾ। ਦੇਖੋ ਜੀ, ਅਸੀਂ ਤਾਂ ਇੱਥੇ ਹਾਜ਼ਰ ਖੜੇ ਹਾਂ। ਅੱਗੇ ਵੀ ਵੀਰ ਜੀ ਨੇ ਸਾਨੂੰ ਬੁਲਾ ਕੇ, ਪ੍ਰਿੰਸ ਵੀਰ ਜੀ ਨੇ ਬੁਲਾ ਕੇ ਇੱਥੇ ਸਾਡੇ ਕੋਲੋਂ ਸਫਾਈ ਕਰਾਈ ਸੀ, ਉਦੋਂ ਵੀ ਅਸੀਂ ਖੜੇ ਸੀ। ਸਾਡੇ ਆਪਣੇ ਲਾਡੀ ਲਾਡੀ ਆ, ਆਪਣਾ ਕ੍ਰਿਸ਼ਨ ਜੀ ਖੜੇ ਨੇ, ਅਜੇ ਕੁਮਾਰ ਜੀ ਖੜੇ ਨੇ, ਪ੍ਰਸ਼ਾਂਤ ਵੀਰ ਜੀ ਖੜੇ ਆ। ਦੇਖੋ ਟਾਈਮ ਕਿੰਨਾ ਹੋ ਗਿਆ, ਹਜੇ ਵੀ ਅਸੀਂ ਲੱਗੇ ਆ। ਮੁੰਡੇ ਟਰਾਲੀ ਵਾਲੇ ਖੜੇ ਆ, ਇੱਕ ਟਰਾਲੀ ਭਰ ਗਈ ਇੱਥੋਂ ਕੂੜੇ ਦੀ, ਅੱਧੀ ਅੱਧੀ ਟਰਾਲੀ ਹੋਰ ਪਈ ਆ ਜੀ।